ਲੈ ਬਈ ਆਪਾਂ ਜਾ ਰਹੇ ਆਪਣੇ ਖੇਤਾਂ ਨੂੰ ਬਈ। ਦੇਖੋ ਜੋ ਰਸਤਾ ਲਗਾ ਆਪਣੇ ਖੇਤਾਂ ਨੂੰ, ਦੇਖੋ ਬਈ ਇੱਧਰ ਬੈਠੇ, ਉੱਧਰ ਸਰੋਂ ਖੜੀ ਆ। ਦੇਖ ਬਈ ਬੜੀ ਦੂਰ ਜਾਣਾ ਲਗਾ ਯਾਰ, ਕਿਆ ਕਰਾਂ ਮੀਂਹ ਕੇ ਵਿੱਚ ਹਮ ਬਈ ਆ ਨਹੀਂ ਸਕਦੇ। ਹਾਂ, ਮੀਂਹ ਕੇ ਵਿੱਚ ਗਿਆ ਤਾਂ ਉੱਥੇ ਤੱਕ ਆਉਣਾ ਲਗਾ, ਦੋ ਕਿਲੋਮੀਟਰ ਕੀ ਗੋ ਗੋਹਰ ਹੈ ਉਹ ਕੱਚਾ ਪਹਾ ਕਿਆ ਤਾਂ ਉਹ ਨਹਿਰ ਪਾਤੇ ਆਣਾ ਲਗਾ ਬਈ। ਫਿਰ ਮਨ ਖੇਤਾਂ ਮਾ ਮੀਂਹ ਕੇ ਵਿੱਚ ਜਾਂ ਫਿਰ ਇੱਧਰ ਇੱਕ ਮੋਟਰ ਹੈ ਬਾਈ ਜੀ, ਉਸ ਪਾਤੇ ਆਣਾ ਲਗਾ, ਠੀਕ ਹੈ। ਇੱਧਰ ਨੂੰ ਬਾਈ ਨੂੰ ਸੜਕ ਪਰ ਤੇ ਸਿੱਧੀ ਗੋਹਰ ਇੱਕ ਖੇਤ ਮੋਟਰ ਚੱਕਾ ਵਾ, ਆਪਾਂ ਨੂੰ ਡੋਲ ਕਰਨਾ ਲੈ ਵੀ ਦੇਖੋ ਇਹਨੂੰ ਪਾਣੀ ਲਾਣਾ ਆਪਾਂ ਨੇ ਹਜੇ ਇੱਧਰ। ਬਾਕੀ ਚੀਜ਼ਾਂ ਬਹੁਤ ਤਗੜੀ ਤਗੜੀ ਰਹਾ ਬਈ ਉਰੇ, ਉਹ ਨਾ ਪੁੱਛੋ ਥਾਵੇਂ। ਮਨ ਨੂੰ ਬਹੁਤ ਧਿਆਨ ਗੈਲ ਜਾਣਾ ਲਗਾ ਬਈ ਖੇਤਾਂ ਨੂੰ। ਉਹ ਨਹੀਂ ਪਤਾ ਉਹ ਖੱਬਲ ਮਾ ਬੈਠਾ ਹੋਇਆ ਕੁਛ ਬਈ ਹਨਾ। ਆਪਣੀ ਸੇਫਟੀ ਆਪਣੇ ਹੱਥ ਮਾ ਬਈ। ਬਚਿਆ ਇੱਕ ਦੋ ਵਾਰੀ ਬਈ ਮੈਂ ਪਹਿਲਾਂ ਵੀ ਡੋਲ ਪਰ ਤੇ। ਲੈ ਬਈ ਨੇ ਦੋ ਕਿਆਰੇ ਆਪਣੇ ਗਏ ਭਰ, ਓਕੇ ਰਿਪੋਰਟ ਹੈ ਬਈ। ਇੱਧਰ ਨੂੰ ਦੇਖਾਂ ਕਿਆ ਸੀਨ ਹੈ। ਹਾਂ ਬਈ ਪਹਿਲਾਂ ਇੱਧਰ ਨੂੰ ਦੇਖਾਂ ਕਿਆ ਸੀਨ ਹੈ, ਫਿਰ ਉੱਪਰ ਨੂੰ ਘੁੰਮ ਕੇ ਆ ਜਾਈਏ ਆਪਾਂ। ਬਈ ਯਾਰ ਆਪਣੀ ਸਪੋਰਟ ਕਰੇ ਕਰੋ ਯਾਰ, ਵੱਧ ਤੇ ਵੱਧ ਸ਼ੇਅਰ ਲਾਈਕ ਕਰੇ ਕਰੋ ਬਈ। ਆਪਣੀ ਜ਼ੀਰੋ ਸਬਸਕ੍ਰਾਈਬ ਹੈ ਬਾਈ, ਜਿੰਨਾ ਵੀ ਹੋ ਸਕਾ ਆਪਣੇ ਬਈ ਪੰਜਾਬੀ ਬਈ ਆਪਾਂ ਨੂੰ ਸਬਸਕ੍ਰਾਈਬ ਕਰੋ ਬਈ। ਉਹ ਨਹੀਂ ਹੈ ਵੀ ਇੱਕੋ ਬੰਦੇ ਨੂੰ ਫੇਮ ਦਈ ਜਾਓ ਸਾਰੇ ਜਣੇ, ਠੀਕ ਹੈ ਨਾ। ਕਿਸੇ ਨੂੰ ਕਿਸੇ ਹੋਰ ਨੂੰ ਵੀ ਬਈ ਅੱਗੇ ਆਣੇ ਦਾ ਮੌਕਾ ਦੇ ਕਰੋ, ਠੀਕ ਹੈ ਨਾ ਬਈ, ਤਾਂ ਕਿ ਮੇਰੇ ਵਰਗਾ ਕੋਈ ਹੈ ਨਾ ਸਮਝੇ ਗਏ ਹੋਣਗੇ ਥਾਵੇਂ ਕਿਸੇ ਆਪਣੇ ਬੰਦੇ ਦਾ ਭਲਾ ਹੋ ਸਕੇ ਬਈ, ਹੈ ਨਾ। ਸਪੋਰਟ ਕਰੇ ਕਰੋ ਯਾਰ ਵੱਧ ਤੇ ਵੱਧ, ਠੀਕ ਹੈ। ਬਾਕੀ ਕੋਈ ਨਹੀਂ, ਦਾਤੇ ਹੱਥੋਂ ਆ ਬਈ ਸਾਰਾ ਕੁਛ, ਆਪਾਂ ਵੀ ਸਾਰਾ ਕੁਛ ਨਹੀਂ ਕਰ ਸਕਦੇ ਹੈਂ। ਇਹ ਦਿਹਾੜੀਆਂ 'ਪਾ ਪਾਣੀ ਨਹੀਂ ਚੜਿਆ ਬਾਈ, ਦੇਖੋ ਹੁਣ ਇਹ ਆਪਾਂ ਨੂੰ ਕਰਨਾ ਲੱਗੇਗਾ, ਪਰ ਕਰੇਂਗੇ ਵੀ ਕਿਆ ਯਾਰ, ਔਖਾ। ਫਿਰ ਉਰੇ ਪੈਪ ਗੱਲ ਸੰਘਰਸ਼ ਕਰਨਾ ਲੱਗੇਗਾ।
ਕੋਈ ਨਹੀਂ, ਕਰਦੇ ਫਿਰ ਪੈਪ ਗਿਆ ਸੰਘਰਸ਼। ਲੈ ਬਾਈ ਦੇਖੋ, ਉਹ ਵੀ ਰਹਿ ਗਿਆ, इसमें भी ਪੈਪ ਗੇਰਨਾ ਲੱਗੇਗਾ। चल कोई बात नहीं भाई, ਉੱਚੇ ਨੀਵੇਂ ਬਹੁਤ ਹੈ ਨਾ ਖੇਤ ਯਾਰ, ਕੰਪਿਊਟਰ ਕਰਾ ਨਹੀਂ ਲਗਾਇਆ ਹੈਗਾ, ਇਸ ਕਰਕੇ ਇਸ ਮਤ ਮੈਨੂੰ ਲਗਾ। ਲੈ ਬਾਈ, ਇਸਮੇਂ ਹੁਣ ਰੇਹ ਤੇਰਾ ਰਸਮ ਕਰਨੀ ਲੱਗੀ, ਇਮਾ ਤਾਂ ਪੈਰ ਗਿਆ ਧਰਦਾ, ਇਮਾ ਤਾਂ ਪੈ ਜਾਏਗਾ ਰੇਹ ਬਾਈ, ਠੀਕ ਹੈ। ਲੈ ਬਾਈ, ਇਹ ਸਾਂਝਾ ਨਹੀਂ ਨਾ ਮਾ ਰੇਹ ਘੇਰੇਗੇ। ਕੰਮ ਔਖਾ ਜਿਹਾ ਭੈਣ ਟਿੱਡਾ ਜਾ। ਲੈ ਇੱਧਰ ਹੀ ਉਹ ਲਾਗ ਰਹਿ ਗਈ, ਪਤਾ ਨੀ ਕਿਆ ਹੋ ਰਿਹਾ ਸਾਲਾ, ਕਿਆ ਜਿਸ ਤਰ੍ਹਾਂ ਕੰਮ ਕਰਾਂ ਉਸ ਤਰ੍ਹਾਂ ਹੁੰਦਾ। ਚਲੋ ਬਈ, ਧੰਨਵਾਦ ਥਾਰਾ, ਠੀਕ ਹੈ, ਕਰਾਂ ਤੁਹਾਨੂੰ, ਠੀਕ ਹੈ। ਹੁਣ ਇੱਧਰ ਥੋੜ੍ਹਾ ਜਿਹਾ ਪਾਣੀ ਦਾ ਸਿਸਟਮ ਨਹੀਂ ਸੈੱਟ ਹੈ, ਤਾਂ ਕਰਾਂ ਠੀਕ ਹੈ। ਠੀਕ ਹੈ ਬਾਈ, ਸਾਰੇ ਬਈ ਆਪਾਂ ਨੂੰ ਦੇਖੋ ਯਾਰ, ਫੋਲੋ ਕਰੇ ਕਰੋ, ਸ਼ੇਅਰ ਕਰੇ ਕਰੋ, ਠੀਕ ਹੈ, ਸਬਸਕ੍ਰਾਈਬ ਕਰੇ ਕਰੋ ਬਾਈ, ਠੀਕ ਹੈ। ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਬਾਈ, ਵੱਧ ਤੋਂ ਵੱਧ ਵੀਡੀਓ ਨੂੰ ਦੇਖੇ ਕਰੋ, ਫਿਰ ਆਪਾਂ ਤਾਂ ਹੀ ਯਾਰ ਵਧੀਆ ਵਧੀਆ ਵੀਡੀਓ ਪਾਉਣੀ ਸ਼ੁਰੂ ਕਰਾਂਗੇ, ਤਾਂ ਹੀ ਵਧੀਆ ਸੈਟਅਪ ਲਾਣੇ ਜੋਗੇ ਹੋਵਾਂਗੇ ਬਾਈ। ਦੇਖੋ ਬਈ ਆਪਾਂ ਦੇਖੋ ਯਾਰ ਨਵੇਂ ਮੁੰਡੇ ਆ, ਦੇਖੋ ਬਈ ਆਪਾਂ ਖੇਤੀ ਮਾ ਪਏ ਪਏ ਆ, ਨਵੀਂ ਨਵੀਂ ਉਮਰ ਹੈ ਹਜੇ ਬਈ, ਹਜੇ ਥੋੜ੍ਹੇ ਜਿਹੇ ਹੰਡੇਂਗੇ ਫਿਰ ਪਤਾ ਲੱਗੇਗਾ। ਦੇਖੋ ਬਈ ਮਾਂ ਵੀ ਦੈੜੀਆਂ ਰਹਿ ਗਈਆਂ ਹਨਾ, ਕਿਉਂਕਿ ਉੱਚਾ ਤਾ ਬਈ ਉਹ ਉਹ ਲਾਗ ਬਈ ਸਾਰੀ ਉੱਚੀ ਤੀ ਤਾਂ ਰਹਿ ਗਈ। ਬਾਕੀ ਆਪਣੀ ਬਾਈ ਕਮੈਂਟ ਕਰਕੇ ਦੱਸਿਆ ਕਰੋ, ਠੀਕ ਹੈ ਬਾਈ। ਓਕੇ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਤੇ ਬਾਈ ਵੱਧ ਚੜ੍ਹ ਕੇ ਫਤਿਹਗੜ੍ਹ ਸਾਹਿਬ ਸੇਵਾ ਲਈ ਪਹੁੰਚਿਓ ਬਾਈ, ਹੈ ਨਾ, ਆਪਣੇ ਸੱਚੇ ਮੁੰਡੇ ਨੂੰ ਫਤਿਹਗੜ੍ਹ ਸਾਹਿਬ ਆ ਕੇ ਮਨੋਂ ਸ਼ਰਧਾ ਨਾਲ ਮੱਥਾ ਟੇਕੋ ਬਾਈ, ਪੂਰੇ ਐਨ ਵਧੀਆ ਉਹਦੇ ਨਾਲ, ਕੋਈ ਹੁੱਲੜਬਾਜ਼ੀ ਨਾ ਕਰੋ ਬਾਈ, ਠੀਕ ਹੈ। ਆਪਣਾ ਬਾਈ ਧਿਆਨ ਨਾਲ, ਠੰਡ ਬਹੁਤ ਹੈ ਬਾਈ, ਧੁੰਦ ਬਹੁਤ ਹੈ, ਧਿਆਨ ਨਾਲ ਹੌਲੀ ਆਰਾਮ ਨਾਲ ਆਓ ਬਾਈ, ਠੀਕ ਹੈ। ਬਾਕੀ ਮਾਲਕ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਓ ਇਜਾਜ਼ਤ ਜੀ।